ਪਠਾਨਕੋਟ ਰਾਵੀ ਦਰਿਆ ਵਿੱਚ ਦੋ ਦਿਨ ਪਹਿਲਾਂ ਆਈ ਬਾੜ੍ਹ ਦੀ ਚਪੇਟ ਵਿੱਚ ਆਇਆ ਗੁੱਜਰ ਪਰਿਵਾਰ। ਪਰਿਵਾਰ ਦੇ ਚਾਰ ਮੈਂਬਰ ਦਰਿਆ ਦੇ ਪਾਣੀ ਵਿੱਚ ਬਹਿ ਗਏ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ, ਤਿੰਨ ਦੀ ਤਲਾਸ਼ ਅਜੇ ਵੀ ਜਾਰੀ ਹੈ। ਪਾਣੀ ਵਿੱਚ ਬਹੇ ਚਾਰ ਵਿੱਚੋਂ ਇੱਕ ਬਜ਼ੁਰਗ ਮਹਿਲਾ ਅਤੇ ਤਿੰਨ ਬੱਚੇ ਸਨ। ਬਹਿ ਬੱਚਿਆਂ ਵਿੱਚੋਂ ਇੱਕ ਕੁੜੀ ਦੀ ਲਾਸ਼ ਬਰਾਮਦ ਹੋਈ ਆ, ਜੋ ਕਿ ਅ, ਛੋਟੇ ਮੁੰਡੇ ਅਤੇ ਬਜ਼ੁਰਗ ਮਹਿਲਾ ਹਜੇ ਵੀ ਲਾਪਤਾ ਹਨ। ਲਾਪਤਾ ਬੱਚਿਆਂ ਦੀ ਉਮਰ ਦਸ ਸਾਲ ਤੋਂ ਘੱਟ ਦੱਸੀ ਜਾ ਰਹੀ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਰਾਵੀ ਦਰਿਆ ਵਿੱਚ ਬਾੜ੍ਹ ਆਉਣ ਵਾਲੇ ਦਿਨ ਉਹਨਾਂ ਦੇ ਪਰਿਵਾਰ ਦੇ ਚਾਰ ਮੈਂਬਰ ਬਹਿ ਗਏ ਹਨ। ਦੋ ਦਿਨ ਬਾਅਦ ਇੱਕ ਬੱਚੀ ਦੀ ਲਾਸ਼ ਮਿਲ ਗਈ, ਪਰ ਦੋ ਮੁੰਡੇ ਅਤੇ ਇੱਕ ਬਜ਼ੁਰਗ ਮਹਿਲਾ ਹਜੇ ਵੀ ਲਾਪਤਾ। ਦੂਜੇ ਪਾਸੇ ਜਾਂਚ ਅਧਿਕਾਰੀ ਨੇ ਕਿਹਾ ਹੈ ਕਿ ਲਾਪਤਾ ਲੋਕਾਂ ਦੀ ਖੋਜ ਦਰਿਆ ਵਿੱਚ ਜਾਰੀ ਹੈ।
ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਮ ਅਬਦੁਲ ਰਸ਼ੀਦ ਹੈ। ਮੈਂ ਜੀ ਕਠੂਏ ਜ਼ਿਲ੍ਹੇ ਦਾ ਰਹਿਣ ਵਾਲਾ, ਕਠੂਏ ਜ਼ਿਲ੍ਹੇ ਤੋਂ ਆਪਣੀ ਗੁੱਜਰ ਕਮਿਊਨਿਟੀ ਦਾ ਜ਼ਿਲ੍ਹਾ ਪ੍ਰਧਾਨ ਹੈਗਾ। ਸਾਡੇ ਇੱਥੇ ਜਿਹੜੀ ਇਹ ਇਹ ਲੜਕੀ ਸੀ, ਇਹ ਸਾਡੀ ਭਣੇਈ ਸੀ, ਜਿਨ੍ਹਾਂ ਦੇ ਤਿੰਨ ਬੱਚੇ ਔਰ ਉਹਦੀ ਸੱਸ ਜਿਹੜੀ ਹੈ ਇਹ ਦਰਿਆ ਦੇ ਵਿੱਚ ਵਹਿ ਗਈ ਹੈ, ਰੁੜ ਗਈ ਹੈ। ਅਤੇ ਇਹਨੂੰ ਪਿੱਛੇ ਜਿੱਦਾਂ ਆਪਾਂ ਪ੍ਰਸ਼ਾਸਨ ਕੋਲ ਪਤਾ ਲਾਇਆ ਵੀ ਪ੍ਰਸ਼ਾਸਨ ਪੂਰਾ ਸਾਥ ਦੇਣ ਡਿਆ। ਆਪਾਂ ਮੀਡੀਆ ਦਾ ਵੀ ਸ਼ੁਕਰਗੁਜ਼ਾਰ ਹਾਂ, ਤੁਸੀਂ ਇਸ ਨੂੰ ਕਵਰੇਜ ਦੇਣ ਦੇ ਉਸ ਦਿਨ ਤੋਂ ਲੈ ਕੇ। ਅਤੇ ਦੁੱਖ ਵਾਲੀ ਗੱਲ ਇਹ ਹੈਗੀ ਹੈ ਵੀ ਸਾਡੇ ਜਿਹੜੇ ਇੱਕ ਉਸ ਬੱਚੀ ਦੇ ਜਿਹੜੇ ਇੱਕ ਬੱਚੀ ਮਿਲੀ ਹੈ ਉਹਨਾਂ ਚੋਂ, ਬਾਕੀ ਦੋ ਲੜਕੇ ਔਰ ਇੱਕ ਉਹਨਾਂ ਦੀ ਜਿਹੜੀ ਬਜ਼ੁਰਗ ਮਾਂ ਸੀ, ਉਹਨਾਂ ਦੀ ਦਾਦੀ ਸੀ ਜਿਹੜੀ, ਉਹ ਹਾਲੇ ਤੱਕ ਉਹਨਾਂ ਦੀ ਲਾਸ਼, ਡੈੱਡ ਬੋਡੀ ਜਿਹੜੀ ਨਹੀਂ ਮਿਲੀ ਹੈਗੀ।
ਦਾਦੀ ਦਾਦੀ
ਔਰ ਆਪਾਂ ਪਠਾਨਕੋਟ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ ਐਨ ਡੀ ਆਰ ਐਫ ਦੀ ਟੀਮ ਦਿੱਤੀ ਜਾਏ। ਜਿੱਦਾਂ ਸਾਡੀ ਪੰਜਾਬ ਪੁਲਿਸ ਉਹ ਸਾਡੇ ਨਾਲ ਲੱਗੀ ਹੈ, ਡੀ ਐਸ ਪੀ ਸਾਹਿਬ ਨੇ ਲਾਈ ਹੈ, ਐਸ ਐਚ ਓ ਸਾਹਿਬ ਨੇ ਲਾਈ ਹੈ, ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਤੋ ਅਸੀਂ ਇਹੀ ਗੱਲ ਦੀ ਆਪਾਂ ਇੱਕ ਅਪੀਲ ਕਰਦੇ ਹਾਂ ਵੀ ਐਨ ਡੀ ਆਰ ਐਫ ਦੀ ਇੱਕ ਟੀਮ ਸਾਨੂੰ ਇੱਕ ਦੋ ਟੀਮਾਂ ਦਿੱਤੀਆਂ ਜਾਣ, ਜਿਹਦੇ ਨਾਲ ਉਹਨੂੰ ਅੱਛੀ ਤਰ੍ਹਾਂ ਆਪਾਂ ਉਹਨੂੰ ਆਪਾਂ ਸਰਚ ਕਰ ਲਈਏ, ਅੱਛੀ ਤਰ੍ਹਾਂ ਕੋਸ਼ਿਸ਼ ਕਰੀਏ, ਤਾਂ ਕਿ ਸਾਡੇ ਦਿਲ ਨੂੰ ਇੱਕ ਬੰਦੇ ਨੂੰ ਇੱਦਾਂ ਹੋ ਜਾਵੇ, ਕਿਉਂਕਿ ਉਹ ਮਾਂ ਪਿਓ ਜਿਹੜਾ ਹੈਗਾ ਉਹ ਇਕੱਲੇ ਇਕੱਲੇ, ਇੱਕ ਮਾਂ ਔਰ ਮਾਂ ਔਰ ਪਿਓ ਇਕੱਲੇ ਦੋ ਦੋ ਹੀ ਬੰਦੇ ਉਹਨਾਂ 'ਚੋਂ ਰਹਿ ਗਏ ਆ।
ਕੋਸ਼ਿਸ਼ ਕਰੀਏ ਕੋਸ਼ਿਸ਼।
ਕੋਈ ਮਾਲ ਮਵੇਸ਼ੀ ਘਰ ਸਭ ਉਹਨਾਂ ਦਾ ਰੁੜ ਗਿਆ। ਤੋ ਐਟਲੀਸਟ ਮੈਂ ਇਹੀ ਮੁੜ ਕੇ ਆਪਾਂ ਅਪੀਲ ਕਰਾਂਗੇ ਪ੍ਰਸ਼ਾਸਨ ਅੱਗੇ ਵੀ ਵੱਧ ਤੋਂ ਵੱਧ ਸਾਡਾ ਸਾਥ ਦੇ, ਤਾਂ ਕਿ ਉਹ ਜਿਹੜੇ ਮਾਂ ਪਿਓ ਹੈਗੇ ਆ, ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਪਰਿਵਾਰ ਦੇ ਚਾਰ ਬੰਦੇ ਚੱਲ ਗਏ ਆ, ਉਹ ਉਹਨਾਂ ਦੀ ਲਾਸ਼ਾਂ ਜਿਹੜੀਆਂ ਡੈੱਡ ਬੋਡੀ ਜਿਹੜੀ ਲੱਭ ਜਾਏ, ਤਾਂ ਕਿ ਉਹ ਆਪਣੇ ਰਸਮ ਰਿਵਾਜ ਦੇ ਨਾਲ ਉਹਨਾਂ ਦਾ ਜਨਾਜ਼ਾ ਕਰ ਸਕਣ। ਇਹੋ ਹੀ ਸਾਡੀ ਪ੍ਰਸ਼ਾਸਨ ਅੱਗੇ ਹਾਂ ਉਹਨਾਂ।
ਥੋੜ੍ਹਾ ਸਕੂਨ ਥੋੜ੍ਹਾ ਸਕੂਨ ਆਵੇ ਉਹਨਾਂ ਨੂੰ।
ਹਾਂਜੀ, ਚਾਰ ਜੀ ਸੀ ਇਹਨਾਂ ਦੇ ਰੁੜੇ ਸੀ। ਕੱਲ੍ਹ ਵੀ ਅਸੀਂ ਇਹਦੇ ਨਾਲ ਸਾਨੂੰ ਬਹੁਤ ਹਮਦਰਦੀ ਹੈ। ਕੱਲ੍ਹ ਵੀ ਇਹਨਾਂ ਨਾਲ ਅਸੀਂ ਸਰਚ ਕੀਤੀ ਸੀ ਅਤੇ ਇੱਕ ਡੈੱਡ ਬੋਡੀ ਇਹਦੀ ਬੱਚੀ ਦੀ ਮਿਲੀ ਸੀ, ਲੜਕੀ ਦੀ, ਅਤੇ ਤਿੰਨਾਂ ਦੀ ਅਜੇ ਭਾਲ ਜਾਰੀ ਹੈ, ਜਿਹੜੇ ਅਜੇ ਤੱਕ ਮਿਲੀ ਨਹੀਂ। ਉਹ ਪੂਰੀ ਇਹਦੇ ਨਾਲ ਹਮਦਰਦੀ ਹੈ, ਅਸੀਂ ਨਾਲ ਹੋ ਕੇ ਪੂਰੀ ਸਰਚ ਕਰ ਰਹੇ ਹਾਂ।